ਜੀ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਸਵਿੰਦਰ ਸਿੰਘ ਹੈ ਜੀ। ਮੈਂ ਪਿੰਡ ਮਾਣੀ ਖੇੜਾ ਦਾ ਰਹਿਣ ਵਾਲਾ।
ਕੀ ਮਾਮਲਾ ਕੀ ਹੋਇਆ ਅੱਜ ਇੱਥੇ? CM ਮੁੱਖ ਮੰਤਰੀ ਵੱਲੋਂ ਕੋਈ ਸ਼ਿਕਾਇਤ ਗਈ ਸੀ ਤਾਂ ਉਸ ਤੋਂ ਬਾਅਦ ਟੀਮ ਬਣ ਕੇ ਅੱਜ ਪਿੰਡ ਆਈ ਸੀ।
ਹਾਂਜੀ, ਉਹ ਅੱਜ ਤੋਂ ਕੋਈ ਸਾਲ ਪਹਿਲਾਂ ਜੀ ਇਹਨਾਂ ਕੋਲ ਮੁੱਖ ਮੰਤਰੀ ਸਾਹਿਬ ਤੋਂ ਰਜਿਸਟਰਡ ਹੋ ਕੇ ਸ਼ਿਕਾਇਤ ਜਿਹੜੀ ਕੀਤੀ ਸੀ ਮੈਂ। ਉਹ ਇੱਥੇ ਤੋਂ ਆਏ ਤੇ ਸਾਲ ਬਾਅਦ ਆਏ ਜੀ ਇਹ। ਸਾਲ ਬਾਅਦ ਆ ਕੇ ਤੇ ਇਹਨਾਂ ਨੇ ਸਾਨੂੰ ਵੀ ਸੱਦ ਲਿਆ, ਮੈਨੂੰ ਵੀ ਚਿੱਠੀ ਕੱਢੀ ਸੀ ਸ਼ਿਕਾਇਤ ਕਰਤਾ ਨੂੰ, ਮੈਂ ਸ਼ਿਕਾਇਤ ਕਰਤਾ ਜੀ। ਤੇ ਸਾਰੀ ਪੰਚਾਇਤ ਤੇ ਅਸੀਂ ਆ ਗਏ ਇੱਥੇ ਜੀ। ਇੱਥੇ ਜਦੋਂ ਆਏ ਤਾਂ ਜਿਹੜਾ ਭੁਪਿੰਦਰ ਸਿੰਘ SDO ਤੇ ਨਾਲ ਤਿੰਨ ਚਾਰ ਜੇ ਅਫਸਰਾਂ ਦੇ ਨਾਂ, ਅਫਸਰਾਂ ਨੇ ਜਿਹੜੇ ਆਏ ਸੀ, ਉਹਨਾਂ ਅਫਸਰਾਂ ਦੇ ਨਾਂ ਵੀ ਮਤਲਬ ਤੁਹਾਨੂੰ ਦੱਸ ਦਿੰਦਾ ਜੀ। ਬਾਲ ਵਿਕਾਸ ਪੰਚਾਇਤ ਅਫਸਰ ਲੰਬੀ ਜੀ ਨੂੰ ਲਿਖਿਆ ਤੇ ਇੱਕ ਵਰਿੰਦਰਪਾਲ JE division Shri Manoj Sharma ji block Lambi, Sandeep Singh JE block Malout. ਇਹਨਾਂ ਸਾਰਿਆਂ ਦੀ ਡਿਊਟੀ ਲਾਈ ਸੀ ਅਫਸਰਾਂ ਨੇ ਉੱਪਰੋਂ ਵੀ ਤੁਸੀਂ ਜਾ ਕੇ ਫਿਜ਼ੀਕਲ ਤੌਰ ਤੇ ਜਾ ਕੇ ਚੈਕਿੰਗ ਕਰੋ ਸ਼ਿਕਾਇਤ ਬਾਰੇ। ਪਰੰਤੂ ਅਸੀਂ ਇਸ ਸ਼ਿਕਾਇਤ ਦੇ ਸੰਬੰਧ ਵਿੱਚ ਮੈਨੂੰ 25/10/2024 ਨੂੰ ਵੀ ਬੁਲਾਇਆ ਸੀ BDPO ਸਾਹਿਬ ਦਫ਼ਤਰ ਲੰਬੀ। ਉਸ ਦਿਨ ਵੀ ਮੇਰੇ ਨਾਲ ਪੰਚਾਇਤ ਗਈ ਸੀ ਤੇ ਮੈਂ ਗਿਆ ਸੀ, ਸਾਡੇ ਸਾਂਝਾ ਬਿਆਨ ਵੀ ਲਿਖਿਆ ਸੀ, ਮੇਰੇ ਇਕੱਲੇ ਦਾ ਬਿਆਨ ਵੀ ਲਏ ਸੀ ਉਹਨਾਂ ਨੇ। ਉਸ ਤੋਂ ਬਾਅਦ ਇਹ ਆਂਹਦੇ ਵੀ ਅਸੀਂ ਉਹ ਆਇਆ ਨਹੀਂ ਗਾ, ਇਹ ਸੱਦਾਂਗੇ ਉਹਨੂੰ। ਉਸ ਤੋਂ ਬਾਅਦ ਅੱਜ ਮਿਤੀ 17/4/2024, 25 ਨੂੰ ਫੇਰ ਉਸ ਸ਼ਿਕਾਇਤ ਸੰਬੰਧ ਚ ਇਨਕੁਆਇਰੀ ਵਾਸਤੇ ਆਏ, ਫਿਜ਼ੀਕਲ ਇਨਕੁਆਇਰੀ ਵਾਸਤੇ ਆਏ। ਪਰੰਤੂ ਅਸੀਂ ਸਾਰੇ ਉੱਥੇ ਪਹੁੰਚ ਗਏ, ਮੇਰੇ ਨਾਲ ਸਾਰੀ ਪੰਚਾਇਤ, ਮੇਰੇ ਪਤਵੰਤੇ ਸੱਜਣ ਪਿੰਡ ਦੇ ਸਾਰੇ। ਪਰੰਤੂ ਜਿਹਦੇ ਖਿਲਾਫ ਮੈਂ ਸ਼ਿਕਾਇਤ ਕੀਤੀ ਸੀ, ਉਹ ਆਦਮੀ ਅੱਜ ਫੇਰ ਨਹੀਂ ਆਇਆ। 7 ਮਹੀਨਿਆਂ ਬਾਅਦ ਵੀ ਫੇਰ ਨਹੀਂ ਆਇਆ। ਉਹ ਆਂਹਦੇ, ਉਹਨਾਂ ਨੂੰ ਕੀ ਬਹਾਨਾ ਬਣਾਇਆ, ਉਹ ਉਹਨਾਂ ਨੂੰ ਪਤਾ ਹੈ, SDO ਸਾਹਿਬ ਨੂੰ ਪਤਾ ਹੈ। ਅਸੀਂ ਇਸ ਬਾਰੇ ਕੋਈ ਉਹਨਾਂ ਨੂੰ ਨਾ ਹੀ ਪੁੱਛਿਆ ਕੋਈ। ਇਸ ਕਰਕੇ ਸਾਨੂੰ ਆਂਹਦੇ ਤੁਸੀਂ ਆਪਣਾ ਇੱਥੇ ਆਪਣਾ ਦਿਓ, ਹਾਜ਼ਰੀ ਲਵਾਓ। ਮੈਂ ਉਹਨੂੰ ਆਖਿਆ ਵੀ ਇਹ ਹਾਜ਼ਰੀ ਆ, 25/10 ਨੂੰ ਸਾਡੀ ਹਾਜ਼ਰੀ ਲੱਗੀ ਸੀ, 25/10 ਤੋਂ ਬਾਅਦ 7 ਮਹੀਨੇ ਹੋ ਗਏ, ਉਸ ਤੋਂ ਬਾਅਦ ਤੁਸੀਂ ਉੱਤੇ ਕੀ ਕਾਰਵਾਈ ਕੀਤੀ? ਹੁਣ ਬੁਲਾਇਆ ਤੁਸੀਂ ਉਸ ਤੋਂ ਬਾਅਦ, ਅੱਜ ਫਿਰ ਤੇ ਫੇਰ ਤੁਸੀਂ ਆਖੀ ਜਾਂਦੇ ਵੀ ਉਹ ਤੁਸੀਂ ਹਾਜ਼ਰੀ ਲਵਾਓ।
ਇਹ ਕਿਸ ਬਾਬਤ ਜਿਹੜੀ ਸ਼ਿਕਾਇਤ ਗਈ ਹੋਈ ਸੀ?
ਇਹ ਜੀ ਗ੍ਰਾਂਟਾਂ ਸੀ ਪਿੰਡ ਦੀਆਂ 2013 ਤੋਂ ਲੈ ਕੇ 2018 ਤੱਕ ਪਿੰਡ ਮਾਣੀ ਖੇੜੇ। ਉਸ ਟਾਈਮ ਬਾਦਲ ਸਰਕਾਰ ਸੀਗੀ ਤੇ ਜਿਹੜੇ ਸਾਰੇ ਅਫਸਰ ਉਦੋਂ ਰਲ ਮਿਲ ਕੇ ਛਕਿਆ ਜੀ ਇਹਨਾਂ ਨੇ ਮਾਲ ਪੂਰਾ। ਜੇ ਕਿਤੇ ਚੰਗਾ ਕੋਈ ਆਦਮੀ ਹੁੰਦਾ ਇੱਥੇ ਸਰਪੰਚ ਜਾਂ ਕੋਈ ਐਨੀਵਨ, ਤੇ ਪਿੰਡ ਦੀ ਨੁਹਾਰ ਹੀ ਹੋਰ ਹੋਣੀ ਸੀ।
ਕਿੰਨੀ ਗ੍ਰਾਂਟ ਦਾ ਰੌਲਾ ਹੈ?
ਇਹ ਗ੍ਰਾਂਟ ਤਾਂ ਕਰੋੜਾਂ ਜੀ, ਪਰ ਮੈਨੂੰ ਇਹਨਾਂ ਨੇ RTI ਪਾ ਕੇ ਸਿਰਫ ਕਰੋੜ ਕੁ ਦੀ ਦਿੱਤੀ ਹੈ ਜੀ, ਲਿਖਤੀ ਤੌਰ ਤੇ ਆਰਟੀਆਈ ਪਾਉਣ ਦੇ ਬਾਵਜੂਦ ਉਹ ਵੀ 2 ਸਾਲਾਂ ਬਾਅਦ ਮੈਨੂੰ ਦਿੱਤੀ ਹੈ ਇਹਨਾਂ ਨੇ ਰਿਪੋਰਟ। ਹਾਂਜੀ, ਆਹੋ, ਸਾਡੀ ਭਕਾਈ ਕਰਾ ਕੇ ਫੇਰ ਸਾਨੂੰ ਉਹਦਾ।
ਉਹ ਕਹਿ ਰਹੇ ਸਾਡੇ ਕੋਲ ਨੋਟਿਸ ਪਹੁੰਚਿਆ, ਅਫਸਰ ਨਾਲ ਗੱਲ ਹੋਈ ਕਿ ਸਾਡੇ ਕੋਲ ਨੋਟਿਸ ਆਇਆ, ਇੱਕ ਉਹਨਾਂ ਦੀ ਇੱਕ ਐਪਲੀਕੇਸ਼ਨ ਆਈ ਹੈ ਕਿ ਕੋਈ ਜ਼ਰੂਰੀ ਕੋਈ ਘਰੇਲੂ ਘਰ ਦੇ ਵਿੱਚ ਬਿਮਾਰ ਹੈ ਤੇ ਇਸ ਕਰਕੇ ਮੈਂ ਨਹੀਂ ਆ ਸਕਦਾ, ਮੈਂ ਆਊਟ ਆਫ ਸਟੇਸ਼ਨ।
ਕੋਈ ਬਿਮਾਰ ਨਹੀਂ ਜੀ, ਇੱਥੇ ਪਿੰਡ 'ਚ ਘਰੇ ਬੈਠਾ ਉਹ, ਸਿਰਫ ਮਿਲੀ ਭੁਗਤ ਇਹਨਾਂ ਸਾਰਿਆਂ ਦੀ। ਕੋਈ ਨਹੀਂ ਇਹ ਕੋਈ ਕਰਦਾ ਉਹਦੇ ਘਰ। ਸਾਲ ਹੋ ਗਿਆ ਜੀ ਇਹਨਾਂ ਨੂੰ, 24/6/2024 ਨੂੰ ਇਹਨਾਂ ਕੋਲ ਆਈ ਸੀ ਮੁੱਖ ਮੰਤਰੀ ਸਾਹਿਬ ਤੋਂ ਦਰਜ ਹੋ ਕੇ ਸ਼ਿਕਾਇਤ ਵੀ ਇਹਦੀ ਇਨਕੁਆਇਰੀ ਕੀਤੀ ਹੈ 2 ਹਫ਼ਤਿਆਂ ਦੇ ਵਿੱਚ, ਪਰ ਉਸ ਗੱਲ ਨੂੰ 24/6 ਤੇ ਅੱਜ ਹੋ ਗਈ 17/4/2025। ਸਾਲ 2 ਹਫ਼ਤਿਆਂ ਦੀ ਬਜਾਏ ਤੇ ਇਹਨਾਂ ਨੇ 14 ਮਹੀਨੇ ਲਾਤੇ ਜੀ ਉਹਦੀ, ਤੇ ਅੱਜ ਫੇਰ ਮੁੜ ਕੇ ਆ।
ਠੀਕ।
ਤੇ ਸਾਡੀ ਬੇਨਤੀ ਹੈ, ਸਾਡੀ ਬੇਨਤੀ ਹੈ ਜੀ, ਸਾਨੂੰ ਇਨਸਾਫ ਦਵਾਇਆ ਜਾਵੇ, ਪਿੰਡ ਦਾ ਕੋਈ ਵਿਕਾਸ ਹੋ ਜੇ।
ਸਾਰੇ ਵਿਚਾਰੇ ਨਾਲ ਲੜੇ ਆ।
ਕੋਈ ਪਿੰਡ ਦਾ ਕੋਈ ਬੁਰਾ ਹਾਲ ਹੈ ਜੀ, ਬੁਰਾ ਹਾਲ ਆ ਪਿੰਡ ਦਾ ਜੀ। ਕੋਈ ਨਹੀਂ ਤਾਂ ਮਾਣੀ ਖੇੜਾ ਗੁੱਗੂ ਦੇ ਨਾਂ ਮਸ਼ਹੂਰ ਸੀਗਾ ਜੀ। ਇਹਨੇ ਤਾਂ ਗੁੱਗੂ ਦੇ ਨਾਂ ਨੂੰ ਵੀ ਲਾਜ ਲਾਤੀ। ਗੁੱਗੂ ਵਧੀਆ ਬੰਦਾ ਸੀਗਾ ਜੀ, ਸੈਲੀਬ੍ਰਿਟੀ ਬੰਦਾ ਸੀ ਉਹ ਤੇ ਵਧੀਆ, ਪਰ ਇਹਨੇ ਨਾ ਤੇ ਇਹਨਾਂ ਅਫਸਰਾਂ ਨਾਲ ਮਿਲ ਕੇ, ਸਾਰੇ ਅਫਸਰਾਂ ਵਿੱਚ ਹੀ ਹੈ ਜੀ, ਬੀਡੀਪੀਓ ਲੰਬੀ ਤੇ ਪੰਚਾਇਤ ਅਫਸਰ ਜਗਦੀਸ਼ ਸਿੰਘ, ਇਹ ਰਲੇ ਆ ਜੀ। ਇਹਨਾਂ ਨੇ ਜਾਣ ਕੇ ਪੈਂਡਿੰਗ ਰੱਖ ਛੱਡੀ ਇਹਨਾਂ ਨੇ।
ਚਲੋ।
ਸਾਲ ਹੋ ਗਿਆ ਜੀ ਪੂਰਾ।
ਹਾਂਜੀ ਬਾਈ ਜੀ, ਅੱਜ ਤੁਸੀਂ ਜਿਹੜਾ ਪਿੰਡ ਮਾਣੀ ਖੇੜਾ ਪਹੁੰਚੇ ਹੋ, ਕਿਸ ਮਸਲੇ ਲਈ ਪਹੁੰਚੇ ਸੀ, ਕੀ ਪੂਰਾ ਮਾਮਲਾ ਹੈ?
ਇਹ ਨਾ ਸਾਬਕਾ ਸਰਪੰਚ ਹੈ ਗੋਰਾਮਰ ਸਿੰਘ, 2013 ਤੋਂ 2018 ਤੱਕ ਇੱਥੇ ਰਹੇ ਨੇ ਪੰਚਾਇਤ 'ਚ। ਉਹਨਾਂ ਦੇ ਕੋਈ ਸ਼ਿਕਾਇਤ ਪ੍ਰਾਪਤ ਹੋਈ ਸੀਗੀ, CM house ਤੋਂ ਆਈ ਸੀਗੀ। ਉਹਦੇ ਸਬੰਧ 'ਚ ਅਸੀਂ ਅੱਜ ਜੇਈ ਸਾਹਿਬਾਨ ਦੇ ਨਾਲ ਲੈ ਕੇ ਟੀਮ ਦੇ ਅਸੀਂ ਉੱਥੇ ਮਿਣਤੀ ਕਰਨ ਲਈ, ਜਿਹੜੇ ਕੰਮ ਉਹਨੇ ਕਰਵਾਏ ਸੀਗੇ, ਆਏ ਸੀਗੇ ਉਹ। ਅੱਜ ਜਦੋਂ ਅਸੀਂ ਪਿੰਡ ਪਹੁੰਚੇ ਤਾਂ ਉਹਨਾਂ ਵੱਲੋਂ ਇੱਕ ਲੈਟਰ, ਇੱਕ ਐਪਲੀਕੇਸ਼ਨ ਸਰਪੰਚ ਵੱਲੋਂ ਦਿੱਤੀ ਗਈ ਵੀ ਉਹਦਾ ਕੋਈ ਰਿਸ਼ਤੇਦਾਰ ਬਿਮਾਰ ਹੋਣ ਕਰਕੇ ਉਹ ਪਿੰਡ 'ਚ ਅਵੇਲੇਬਲ ਨਹੀਂ ਹੈ, ਬਾਹਰ ਜਾਣਾ ਪੈ ਗਿਆ ਤੇ ਉਹ ਨਵੀਂ ਤਰੀਕ ਦਿੱਤੀ ਜਾਵੇ। ਇਸ ਕਰਕੇ ਉਹ ਜਿਹੜੀ ਮਿਣਤੀ ਉਹਦੀ ਗੈਰ ਹਾਜ਼ਰ ਹੋਣ ਕਰਕੇ ਨਹੀਂ ਕਰ ਸਕੇ।
ਇਹ ਕਦੋਂ ਸ਼ਿਕਾਇਤ ਤੁਹਾਡੇ ਕੋਲ, ਕਿੰਨੀ ਤਰੀਕ ਨੂੰ ਤੁਹਾਡੇ ਕੋਲ ਉੱਥੋਂ ਆਈ ਹੈ?
ਇਹ ਅਸੀਂ ਅੱਜ ਰੱਖੀ ਸੀ ਕਿ ਸ਼ਾਇਦ ਮਹੀਨਾ ਡੇਢ ਮਹੀਨਾ ਪਹਿਲਾਂ ਸਾਡੇ ਕੋਲੇ ਮਿਣਤੀ ਵਾਸਤੇ ਆਈ ਹੈ, ਪਹਿਲਾਂ ਸ਼ਾਇਦ ਚੱਲ ਰਹੀ ਹੈ ਇਨਕੁਆਰੀ ਹੋਰ ਅਫਸਰ ਕੋਲੇ।
ਇਹ CM ਜਿਹੜੇ ਮੁੱਖ ਮੰਤਰੀ ਵੱਲੋਂ ਜੀ ਟੀਮ ਗਠਿਤ ਕੀਤੀ ਗਈ ਸੀ?
ਉਹਨਾਂ ਵੱਲੋਂ ਦਰਖਾਸਤ ਆਈ ਸੀ ਏਡੀ ਸਾਹਿਬ ਕੋਲੋਂ, ਏਡੀ ਸਾਹਿਬ ਨੇ ਬੀਡੀਓ ਸਾਹਿਬ ਦੀ ਡਿਊਟੀ ਲਾਈ ਸੀਗੀ ਔਰ ਬੀਡੀਓ ਸਾਹਿਬ ਵੱਲੋਂ ਸਾਨੂੰ ਮਾਰਕ ਹੋ ਕੇ ਇੱਧਰ ਆਈ ਸੀ।
ਟੀਮ ਬਣਾਈ ਕਿ ਟੀਮ ਬਣਾ ਕੇ ਭੇਜਿਆ?
ਹਾਂ, ਟੀਮ ਬਣਾ ਹਾਂਜੀ, ਤੇ ਉਸ ਵਾਸਤੇ ਮਤਲਬ ਏਡੀ ਸਾਹਿਬ ਕੋਲੇ ਚੱਲ ਰਹੀ ਹੈ ਇਨਕੁਆਰੀ, ਉਹਦੇ ਸੰਬੰਧ ਚ ਅਸੀਂ ਆਏ ਸੀ।
ਅਗਲੀ ਤਰੀਕ ਦਾ ਕੁਝ ਰੱਖਿਆ ਜੀ ਤੱਕ?
ਉਹ ਅਸੀਂ ਦੇਖਦੇ ਹਾਂ ਹੁਣ, ਮਤਲਬ ਟਾਈਮ ਦੇਣਾ ਪਊਗਾ। ਅਗਲੀ ਤਰੀਕ ਰੱਖ।
ਕਿੰਨੇ ਦਿਨਾਂ ਤਰੀਕ ਰੱਖਣੀ ਹੁੰਦੀ ਉਹ?
ਹਫ਼ਤਾ ਕੁ ਲੱਗ ਜਾਂਦਾ ਮਤਲਬ ਦੁਬਾਰਾ ਤਰੀਕ ਦੇਣ ਲਈ, ਕਿਉਂਕਿ ਪੱਤਰ ਜਿਹੜੇ ਸਾਰਿਆਂ ਨੂੰ ਸੰਬੰਧਿਤ ਨੂੰ ਭੇਜਣੇ ਹੁੰਦੇ ਆ। ਹਫ਼ਤੇ ਕੁ ਦੇ ਵਿੱਚ ਵਿੱਚ ਅਸੀਂ ਦੁਬਾਰਾ ਵਿਜ਼ਿਟ ਕਰਾਂਗੇ, ਉਹ ਤਰੀਕ ਅਸੀਂ ਰੱਖ ਲੈਂਦੇ ਹਾਂ ਮਤਲਬ।